ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਹੁਤ ਹੀ ਸੋਹਣੇ ਸੂਟ ਆਏ ਹੋਏ ਨੇ। ਇਹ ਸ਼ਰਟ ਰਹੇਗੀ ਕਰੇਪ ਦੀ ਪ੍ਰਿੰਟਡ, ਬਹੁਤ ਹੀ ਸੋਹਣਾ ਸ਼ਰਟ ਦੇ ਉੱਪਰ ਇੰਬੋਡੀ ਕੀਤੀ ਹੋਈ ਮਿਲੇਗੀ। ਬਾਟਮ ਪਲੇਨ ਕਰੇਪ ਸਿਲਕ ਦੀ ਬਾਟਮ ਹੋਏਗੀ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ, ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਰਹੇਗਾ ਜੀ ਪਿਓਰ ਚਿਨੌਨ ਦਾ ਫੈਬਰਿਕ ਮਿਲੇਗਾ, ਬਹੁਤ ਹੀ ਸੋਹਣੀ ਸੀਕੁਐਂਸ ਐਮਬ੍ਰੋਇਡਰੀ ਕੀਤੀ ਹੋਈ ਮਿਲੇਗੀ। ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਤੁਹਾਨੂੰ ਮਿਲੇਗਾ ਜੀ ਟਿਸ਼ੂ ਜਾਰਜਟ ਦਾ ਫੈਬਰਿਕ ਮਿਲੇਗਾ, ਬਹੁਤ ਹੀ ਸੋਹਣਾ ਹੈਵੀ ਐਮਬੋਡੀ ਦਾ ਕੰਮ ਕੀਤਾ ਹੋਇਆ ਮਿਲੇਗਾ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਇਹ ਰਹੇਗਾ ਜੀ ਪੂਰਾ ਸੂਟ ਕਰੇਪ ਦਾ ਰਹੇਗਾ, ਹੈਂਡ ਵਰਕ ਦਾ ਕੰਮ ਰਹੇਗਾ, ਬਹੁਤ ਹੀ ਸੋਹਣੀ ਐਮਬੋਡੀ ਕੀਤੀ ਹੋਈ ਮਿਲੇਗੀ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਵੀ ਤੁਹਾਨੂੰ ਪੂਰਾ ਸੂਟ ਕਰੇਪ ਦਾ ਮਿਲੇਗਾ, ਬਹੁਤ ਹੀ ਸੋਹਣਾ ਇਸ ਦੇ ਉੱਪਰ ਵੀ ਵਰਕ ਕੀਤਾ ਹੋਇਆ ਮਿਲੇਗਾ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਤੁਹਾਨੂੰ ਫੈਬਰਿਕ ਦੋ ਤਰ੍ਹਾਂ ਦਾ ਮਿਲੇਗਾ ਬਾਂਦਨੀ ਪ੍ਰਿੰਟ ਵਿੱਚ। ਇੱਕ ਰਹੇਗਾ ਚਿਨੌਨ ਦਾ ਫੈਬਰਿਕ, ਇੱਕ ਰਹੇਗਾ ਵਿਸਕੋਸ ਕਰੇਪ ਦਾ ਫੈਬਰਿਕ। ਦੋਨਾਂ ਦਾ ਪ੍ਰਾਈਸ ਅਲੱਗ-ਅਲੱਗ ਰਹੇਗਾ, ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਸ਼ਰਟ ਤੁਹਾਨੂੰ ਮਿਲੇਗੀ ਉਪਾੜਾ ਸਿਲਕ ਦੀ, ਬਹੁਤ ਹੀ ਸੋਹਣੀ ਇੰਬੋਡੀ ਕੀਤੀ ਹੋਈ ਮਿਲੇਗੀ, ਕਰੇਪ ਦੀ ਪਲੇਨ ਬਾਟਮ ਹੋਏਗੀ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ, ਬਾਟਮ ਦਾ ਪਰ ਮੀਟਰ ਅਲੱਗ ਹੋਏਗਾ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।